ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ। ਇੱਕ ਵਾਰ ਗੁਰੂ ਜੀ ਸਮੁੰਦਰ ਵੱਲ ਨੂੰ ਤੁਰ ਪਏ ਤਾਂ ਮਰਦਾਨੇ ਪੁੱਛਿਆ, ਗੁਰੂ ਜੀ, ਹੁਣ ਕਿੱਧਰ ਚੱਲੇ ਹਾਂ? ਤਾਂ ਗੁਰੂ ਜੀ ਨੇ ਕਿਹਾ, ਬਿਸ਼ੰਬਰ ਦੇਸ਼ ਸਮੁੰਦਰ ਦੇ ਟਾਪੂ ਵਿੱਚ ਇੱਕ ਸਾਧੂ ਰਹਿੰਦਾ ਹੈ, ਉਸ ਦੇ ਦਰਸ਼ਨ ਕਰਨ ਚੱਲੇ ਹਾਂ। ਤਾਂ ਮਰਦਾਨੇ ਕਿਹਾ, ਗੁਰੂ ਜੀ, ਜਿੱਧਰ ਤੁਸੀਂ ਲੈ ਜਾਵੋ। ਗੁਰੂ ਜੀ ਅੱਗੇ ਚੱਲੇ ਤਾਂ ਪਿੱਛੇ ਮਰਦਾਨਾ ਤੇ ਬਾਲਾ ਜੀ ਤੁਰ ਪਏ। ਤਾਂ ਮਰਦਾਨੇ ਕੀ ਵੇਖਿਆ ਕਿ ਪੈਰਾਂ ਹੇਠਾਂ ਧਰਤੀ ਨਹੀਂ ਹੈ। ਤਾਂ ਗੁਰੂ ਜੀ ਪਾਸੋਂ ਪੁੱਛਿਆ, ਅਸੀਂ ਕਿਸ ਉੱਪਰ ਚੱਲ ਰਹੇ ਹਾਂ? ਤਾਂ ਗੁਰੂ ਜੀ ਨੇ ਕਿਹਾ, ਇਹ ਇੱਕ ਮੱਛੀ ਹੈ ਜਿਸ ਦੀ ਪਿੱਠ ਉੱਪਰ ਅਸੀਂ ਚੱਲ ਰਹੇ ਹਾਂ। ਮਰਦਾਨੇ ਆਖਿਆ, ਗੁਰੂ ਜੀ, ਇੰਨੀ ਵੱਡੀ ਮੱਛੀ? ਤਾਂ ਗੁਰੂ ਜੀ ਨੇ ਕਿਹਾ, ਇਹ ਮੱਛੀ 35 ਕੋਹ ਲੰਮੀ ਅਤੇ 5 ਕੋਹ ਚੌੜੀ ਹੈ। ਇਹ ਸੁਣ ਮਰਦਾਨਾ ਹੈਰਾਨ ਹੋ ਗਿਆ ਅਤੇ ਸੁੰਨ ਹੋ ਗਿਆ। 3 ਦਿਨ ਅਤੇ 3 ਰਾਤਾਂ ਮੱਛੀ ਦੀ ਪਿੱਠ ਉੱਪਰ ਚੱਲਦੇ ਹੋਏ ਰਹੇ। ਜਦੋਂ ਮੱਛੀ ਨੇ ਮੂੰਹ ਅੱਡਿਆ ਤਾਂ ਮਰਦਾਨਾ ਡਰ ਗਿਆ ਅਤੇ ਕੰਬਣ ਲੱਗਾ। ਕਹਿਣ ਲੱਗਾ ਕਿ ਇਹ ਸਾਨੂੰ ਖਾ ਜਾਵੇਗੀ। ਬਾਲੇ ਕਿਹਾ, ਮਰਦਾਨਾ, ਕੀ ਹੋਇਆ? ਕੰਬ ਕਿਉਂ ਰਿਹਾ ਹੈ? ਗੁਰੂ ਨਾਨਕ ਸਾਡੇ ਨਾਲ ਹੈ, ਡਰ ਨਾ। ਉਸੇ ਵੇਲੇ ਮੱਛੀ ਨੇ ਉਗਾਲੀ ਕੀਤੀ ਅਤੇ ਮੂੰਹ ਵਿੱਚੋਂ ਅਨੇਕ ਪ੍ਰਕਾਰ ਦੇ ਭੋਜਨ ਨਿਕਲੇ। ਮਰਦਾਨਾ ਭੋਜਨ ਦੇਖ ਕੇ ਖੁਸ਼ ਹੋ ਗਿਆ। ਗੁਰੂ ਜੀ ਨੇ ਮੱਛ ਤੋਂ ਪੁੱਛਿਆ, ਭਾਈ, ਤੂੰ ਕੌਣ ਹੈ? ਤਾਂ ਮੱਛ ਅੱਗੋਂ ਬੋਲਿਆ, ਜੀ, ਮੈਂ ਮੱਛੀ ਹਾਂ। ਗੁਰੂ ਨਾਨਕ ਨੇ ਕਿਹਾ, ਸੱਚ ਦੱਸ। ਤਾਂ ਮੱਛ ਬੋਲਿਆ, ਤੁਸੀਂ ਨਾਨਕ ਨਿਰੰਕਾਰੀ ਹੋ? ਤਾਂ ਗੁਰੂ ਨਾਨਕ ਜੀ ਨੇ ਕਿਹਾ, ਹਾਂ ਭਾਈ, ਤੂੰ ਕਿਵੇਂ ਜਾਣਦਾ ਹੈ? ਮੱਛ ਬੋਲਿਆ, ਗੁਰੂ ਜੀ, ਮੈਂ ਤੁਹਾਡਾ ਦਾਸ ਹਾਂ। ਤਾਂ ਗੁਰੂ ਜੀ ਨੇ ਕਿਹਾ ਕਿ ਤੂੰ ਮੱਛੀ ਕਿਵੇਂ ਬਣਿਆ? ਤਾਂ ਮੱਛ ਬੋਲਿਆ, ਜੀ, ਮੈਂ ਪਹਿਲਾਂ ਤੁਹਾਡਾ ਸਿੱਖ ਹੁੰਦਾ ਸੀ। ਤੁਸਾਂ ਮੈਨੂੰ ਕੋਈ ਕੰਮ ਕਰਨ ਲਈ ਕਿਹਾ ਤਾਂ ਮੈਂ ਟਾਲ ਮਟੋਲ ਕਰ ਦਿੱਤਾ, ਕੰਮ ਨਾ ਕੀਤਾ। ਤਾਂ ਤੁਸੀਂ ਕਿਹਾ, ਜਦ ਵੀ ਤੈਨੂੰ ਕੋਈ ਕੰਮ ਆਖਦੇ ਹਾਂ ਤਾਂ ਤੂੰ ਮੱਛੀ ਦੀ ਤਰ੍ਹਾਂ ਤੜਫਣ ਲੱਗਦਾ ਹੈ, ਕੰਮ ਨਹੀਂ ਕਰਦਾ। ਉਸ ਬਚਨ ਸਦਕਾ ਮੈਨੂੰ ਮੱਛੀ ਦਾ ਜਨਮ ਮਿਲਿਆ। ਗੁਰੂ ਜੀ ਨੇ ਹੱਸ ਕੇ ਕਿਹਾ, ਹੁਣ ਕੀ ਚਾਹੁੰਦਾ ਹੈ? ਤਾਂ ਮੱਛ ਕਿਹਾ, ਗੁਰੂ ਜੀ, ਮੈਂ ਤੁਹਾਨੂੰ ਉਡੀਕ ਰਿਹਾ ਸੀ। ਹੁਣ ਮੇਰਾ ਜਨਮ ਪੂਰਾ ਹੋਇਆ ਹੈ ਅਤੇ ਮੇਰੀ ਇਸ ਰੂਪ ਤੋਂ ਖਲਾਸੀ ਕਰੋ। ਗੁਰੂ ਜੀ ਨੇ ਕਿਹਾ, ਤੇਰੀ ਖਲਾਸੀ ਉਦੋਂ ਹੋਵੇਗੀ ਜਦੋਂ ਤੂੰ ਇਹ ਸਰੀਰ ਛੱਡੇਂਗਾ। ਤਾਂ ਮੱਛ ਨੇ ਕਿਹਾ, ਗੁਰੂ ਜੀ, ਜਿੰਨੀ ਦੇਰ ਮੇਰੀ ਖਲਾਸੀ ਨਹੀਂ ਹੁੰਦੀ, ਉਤਨੀ ਦੇਰ ਤੁਸੀਂ ਇੱਥੇ ਹੀ ਰਹੋ। ਤਾਂ ਗੁਰੂ ਜੀ ਬਾਲੇ ਤੋਂ ਪੁੱਛਿਆ, ਤਾਂ ਬਾਲੇ ਦੇ ਕਹਿਣ ਤੋਂ ਪਹਿਲਾਂ ਮਰਦਾਨਾ ਬੋਲਿਆ, ਗੁਰੂ ਜੀ, ਇਹ ਸਭ ਠੀਕ ਨਹੀਂ। ਤਾਂ ਗੁਰੂ ਜੀ ਨੇ ਕਿਹਾ, ਅਸੀਂ ਤੈਨੂੰ ਕਦ ਪੁੱਛਿਆ? ਮਰਦਾਨੇ ਆਪਣਾ ਆਪ ਸੰਭਾਲ ਕੇ ਹੱਥ ਜੋੜ ਕੇ ਕਹਿਣ ਲੱਗਾ, ਗੁਰੂ ਜੀ, ਤੁਸੀਂ ਰੱਬ ਦਾ ਰੂਪ ਹੋ, ਜਿਵੇਂ ਚਾਹੋ ਠੀਕ ਹੈ। ਅਸੀਂ ਕਦੋਂ ਦੇ ਤੁਹਾਡੇ ਨਾਲ ਹਾਂ, ਅਸੀਂ ਤੁਹਾਨੂੰ ਪਛਾਣ ਨਹੀਂ ਸਕੇ। ਗੁਰੂ ਜੀ ਨੇ ਕਿਹਾ, ਮਰਦਾਨਿਆ, ਅਸੀਂ ਤੁਹਾਨੂੰ ਦੋਹਾਂ ਨੂੰ ਨਾਲ ਲਿਆ ਹੈ, ਤੁਸੀਂ ਸਾਡੇ ਦਿਲ ਦੇ ਬਹੁਤ ਨੇੜੇ ਹੋ। ਰਾਤ ਉਹਨਾਂ ਨੇ ਗੁਜ਼ਾਰੀ ਅਤੇ ਸਵੇਰ ਮੱਛੀ ਨੇ ਸਰੀਰ ਛੱਡਿਆ ਤਾਂ ਗੁਰੂ ਜੀ ਨੇ ਕਿਹਾ, ਚੱਲ ਭਾਈ, ਅਸੀਂ ਫਿਰ ਮਿਲਾਂਗੇ। ਇਹ ਕਹਿ ਕੇ ਗੁਰੂ ਜੀ ਉਸ ਭਗਤ ਦੀ ਜੂਨ ਬਦਲੀ ਅਤੇ ਗੁਰੂ ਜੀ ਤੇ ਬਾਲਾ ਮਰਦਾਨਾ ਅੱਗੇ ਚੱਲ ਪਏ। ਇਸ ਤਰ੍ਹਾਂ ਗੁਰੂ ਜੀ ਨੇ ਕਈ ਜੀਵ ਜੰਤੂਆਂ ਦੀ ਭਲਾਈ ਕੀਤੀ ਅਤੇ ਅੱਗੇ ਚੱਲਦੇ ਗਏ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਅਤੇ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਸਾਖੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰਿਓ। ਤੁਹਾਡੇ ਸਾਥ ਨਾਲ ਸਾਨੂੰ ਹੋਰ ਉਤਸ਼ਾਹ ਮਿਲਦਾ ਹੈ ਅਤੇ ਅਸੀਂ ਹੋਰ ਵਧੀਆ ਕੰਮ ਕਰ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।